ਹੁਣ ਫੌਜੀ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਇੱਕ ਨਵੀਂ ਕਹਾਣੀ ਸਾਹਮਣੇ ਆਈ ਹੈ ਤੇ ਇਹਦੇ ਵਿੱਚ ਕਰਨਲ ਪਰਿਵਾਰ ਦੇ ਉੱਪਰ ਹੀ ਵੱਡੇ ਸਵਾਲ ਖੜੇ ਕਰ ਦਿੱਤੇ ਗਏ ਨੇ ਤੇ ਵੱਡੇ ਦੋਸ਼ ਲਾ ਦਿੱਤੇ ਗਏ ਨੇ। ਇਹ ਕਹਾਣੀ ਬਹੁਤ ਸਾਰੇ ਲੋਕਾਂ ਨੂੰ ਗਲਤ ਲੱਗ ਰਹੀ ਹੈ, ਲੋਕ ਇਹਦਾ ਵਿਰੋਧ ਕਰ ਰਹੇ ਨੇ। ਹੁਣ ਤੁਸੀਂ ਦੱਸਿਓ ਕਿ ਤੁਹਾਨੂੰ ਜੋ ਕਰਨਲ ਪਰਿਵਾਰ ਦੇ ਉੱਪਰ ਇਹ ਨਵੀਂ ਗੱਲ ਸਾਹਮਣੇ ਆ ਰਹੀ ਹੈ, ਕੀ ਤੁਹਾਨੂੰ ਇਹ ਠੀਕ ਲੱਗਦੀ ਹੈ ਕਿ ਗਲਤ ਲੱਗਦੀ ਹੈ? ਤੁਸੀਂ ਵੀ ਆਪਣਾ ਕਮੈਂਟ ਲਿਖ ਕੇ ਆਪਣਾ ਵਿਚਾਰ ਜ਼ਰੂਰ ਲਿਖਿਓ। ਹੁਣ ਜਿਹੜੇ ਚਾਰ ਪੁਲਿਸ ਅਫਸਰਾਂ ਦੇ ਉੱਪਰ ਕਰਨਲ ਨੂੰ ਕੁੱਟ ਮਾਰਨ ਦਾ ਦੋਸ਼ ਹੈ, ਉਹਨਾਂ ਦੇ ਵਕੀਲ ਸਾਹਮਣੇ ਆਏ ਨੇ ਔਰ ਉਹਨਾਂ ਦੀਆਂ ਘਰ ਵਾਲੀਆਂ ਸਾਹਮਣੇ ਆਈਆਂ ਨੇ। ਉਹਨਾਂ ਦੇ ਵਕੀਲ ਜਿਹੜੇ ਘੁੰਮਣ ਸਾਹਿਬ ਨੇ, ਉਹਨਾਂ ਨੇ ਨਵੀਂ ਗੱਲ ਕੱਢ ਮਾਰੀ। ਉਹ ਕਹਿੰਦੇ ਕਿ ਜਿਹੜੇ ਜਿਹੜੇ ਪੁਲਿਸ ਅਫਸਰਾਂ ਦੇ ਉੱਪਰ ਕਰਨਲ ਨੂੰ ਕੁੱਟਣ ਦਾ ਦੋਸ਼ ਲਾਇਆ ਜਾ ਰਿਹਾ ਹੈ, ਉਹ ਬਿਲਕੁਲ ਗਲਤ ਹੈ। ਉਹ ਕਹਿੰਦੇ ਪਹਿਲਾਂ ਪੁਲਿਸ ਅਫਸਰ ਦੇ ਮੂੰਹ ਤੇ ਕਰਨਲ ਦੇ ਬੇਟੇ ਨੇ ਘਸੁੰਨ ਮਾਰੇ ਸੀਗੇ, ਥੱਪੜ ਮਾਰੇ ਸੀ, ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਜਵਾਬੀ ਰੂਪ ਦੇ ਵਿੱਚ ਇਹ ਕਾਰਵਾਈ ਕੀਤੀ ਹੈ ਜਿਹੜੀ ਪੁਲਿਸ ਵਾਲਿਆਂ ਤੇ ਦੱਸੀ ਜਾ ਰਹੀ ਹੈ। ਔਰ ਜਿਹੜੇ ਐਡਵੋਕੇਟ ਨੇ, ਵਕੀਲ ਨੇ ਉਹਨਾਂ ਪੁਲਿਸ ਵਾਲਿਆਂ ਦੇ, ਘੁੰਮਣ ਐਡਵੋਕੇਟ ਬ੍ਰਦਰ, ਉਹ ਇਹ ਕਹਿ ਰਹੇ ਨੇ ਕਿ ਕਰਨਲ ਸਾਹਿਬ ਦਾ ਪਰਿਵਾਰ ਉਹ ਢਾਬੇ ਦੇ ਉੱਪਰ ਜਿਹੜੀ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵਾਲਾ ਡੀਵੀਆਰ ਸੀ, ਉਹ ਚੱਕ ਕੇ ਲੈ ਗਿਆ ਸੀਗਾ ਢਾਬੇ ਤੋਂ, ਔਰ ਫਿਰ ਇਹਨਾਂ ਨੇ ਆਪਣੇ ਹਿਸਾਬ ਦੇ ਨਾਲ ਕੁਛ ਕੁ ਵੀਡੀਓ ਉਹਦੇ ਚੋਂ ਜਿੰਨੀ ਇਹਨਾਂ ਨੂੰ ਚਾਹੀਦੀ ਸੀ ਉਹ ਕੱਢ ਲਈ, ਉਹ ਰਹਿਣ ਦਿੱਤੀ ਤੇ ਬਾਕੀ ਸਾਰੀ ਜਿਹੜੀ ਵੀਡੀਓ ਸੀ ਉਹ ਇਹਨਾਂ ਨੇ ਗਲਤ ਕਰ ਦਿੱਤੀ। ਉਹਦੇ ਵਿੱਚ ਜਿਹੜੇ ਐਡਵੋਕੇਟ ਹੈ ਪੁਲਿਸ ਵਾਲਿਆਂ ਦੇ, ਉਹ ਇਹ ਵੀ ਕਹਿ ਰਹੇ ਨੇ ਕਿ ਬਾਕੀ ਵੀਡੀਓ ਦੇ ਵਿੱਚ ਇਹਨਾਂ ਨੇ ਟੈਂਪਰਿੰਗ ਕੀਤੀ ਹੈ, ਮਤਲਬ ਵੀਡੀਓ 'ਚ ਛੇੜਛਾੜ ਕਰਕੇ ਵੀਡੀਓ ਗਲਤ ਤਰੀਕੇ ਨਾਲ ਬਣਾ ਲਈ ਇਹਨਾਂ ਨੇ। ਹੁਣ ਇਹ ਜਿਹੜੇ ਦੋਸ਼ ਕਰਨਲ ਦੇ ਪਰਿਵਾਰ ਦੇ ਉੱਪਰ ਉਹਨਾਂ ਦੇ ਪੁਲਿਸ ਵਾਲਿਆਂ ਦੇ ਵਕੀਲ ਤੇ ਇੱਕ ਪੁਲਿਸ ਅਫਸਰ ਦੀ ਘਰ ਵਾਲੀ ਵੱਲੋਂ ਵੀ ਕਿਹਾ ਜਾ ਰਿਹਾ ਵੀ ਸਾਡੇ ਘਰ ਵਾਲੇ ਨੇ, ਯਾਨੀ ਕਿ ਇੰਸਪੈਕਟਰ ਨੇ ਉਹਨੂੰ ਪਹਿਲਾਂ ਨਹੀਂ ਮਾਰਿਆ, ਉਹਨਾਂ ਨੇ ਪਹਿਲਾਂ ਇੰਸਪੈਕਟਰ ਨੂੰ ਮਾਰਿਆ। ਹੁਣ ਤੁਸੀਂ ਦੱਸੋ, ਇਹ ਜਿਹੜੀ ਨਵੀਂ ਗੱਲ ਸਾਹਮਣੇ ਆ ਰਹੀ ਹੈ, ਇਹ ਤੁਹਾਨੂੰ ਠੀਕ ਜਾਪਦੀ ਹੈ? ਇਹਦੇ 'ਚ ਦਮ ਹੈ? ਹੁਣ ਇਹਦੇ ਉੱਪਰ ਬੜੇ ਵੱਡੇ ਸਵਾਲ ਨੇ। ਸਵਾਲ ਇਹ ਨੇ ਕਿ ਪਹਿਲੀ ਤਾਂ ਗੱਲ, ਜਿੰਨੇ ਬਾਰਾਂ ਤੇਰਾਂ ਜਾਂ ਦਸ ਜਿੰਨੇ ਵੀ ਉਹ ਪੁਲਿਸ ਵਾਲੇ ਸੀ, ਕੀ ਇੰਨੇ ਪੁਲਿਸ ਵਾਲਿਆਂ ਦੇ ਉੱਪਰ ਦੋ ਪਿਓ ਪੁੱਤਰ ਪਹਿਲਾਂ ਗਲ ਪੈ ਸਕਦੇ ਨੇ? ਲੋਕਾਂ ਨੂੰ ਇਹ ਜਿਹੜੀ ਕਹਾਣੀ ਪੁਲਿਸ ਵਾਲਿਆਂ ਦੇ ਐਡਵੋਕੇਟ ਦੱਸ ਰਹੇ ਨੇ ਜਾਂ ਪੁਲਿਸ ਵਾਲਿਆਂ ਦੀ ਇੱਕ ਪੁਲਿਸ ਅਫਸਰ ਦੀ ਘਰ ਵਾਲੀ ਦੱਸ ਰਹੀ ਹੈ, ਲੋਕਾਂ ਨੂੰ ਇਹ ਨਵੀਂ ਗੱਲ ਠੀਕ ਨਹੀਂ ਜਾਪ ਰਹੀ। ਲੋਕ ਕਹਿ ਰਹੇ ਨੇ ਇੱਕ ਪਾਸੇ ਤਾਂ ਪਟਿਆਲੇ ਦੀ ਪੁਲਿਸ ਨੇ ਉਹਨਾਂ ਨੂੰ ਸਸਪੈਂਡ ਕੀਤਾ ਐਸਐਸਪੀ ਨੇ, ਤੇ ਜੇ ਪਹਿਲਾਂ ਉਹਨਾਂ ਨੇ ਕਾਰਵਾਈ ਉਹਨਾਂ ਦੇ ਉੱਪਰ ਹਮਲਾ ਕੀਤਾ ਸੀ ਤਾਂ ਫਿਰ ਉਹਨਾਂ ਨੂੰ ਸਸਪੈਂਡ ਕਰਨ ਦੀ ਲੋੜ ਹੀ ਨਹੀਂ ਸੀ।
ਲੋਕ ਕਹਿ ਰਹੇ ਨੇ ਕਿ ਕੱਲ ਜਦੋਂ ਪਟਿਆਲੇ ਦੇ ਵਿੱਚ ਵੱਡਾ ਧਰਨਾ ਕਰਨਲ ਫੌਜੀ ਅਫਸਰ ਦੇ ਪਰਿਵਾਰ ਨੇ ਤੇ ਉਹਨਾਂ ਦੇ ਨਾਲ ਹਜ਼ਾਰਾਂ ਲੋਕਾਂ ਨੇ ਲਗਾਇਆ, ਤਾਂ ਉਸ ਤੋਂ ਬਾਅਦ ਫਿਰ ਪੁਲਿਸ ਨੇ ਬਾਏ ਨੇਮ ਉਹਨਾਂ ਚਾਰ ਜਿਹੜੇ ਇੰਸਪੈਕਟਰ ਸੀਗੇ ਉਹਨਾਂ ਦੇ ਉੱਪਰ ਪਰਚਾ ਦਰਜ ਕੀਤਾ, ਪਰਚੇ 'ਚ ਉਹਨਾਂ ਦਾ ਨਾਂ ਸ਼ਾਮਲ ਕਰ ਦਿੱਤਾ। ਤਾਂ ਫਿਰ ਜੇਕਰ ਪੁਲਿਸ ਨੂੰ ਵੀ, ਪੁਲਿਸ ਅਫਸਰਾਂ ਨੂੰ ਵੀ ਉਹਨਾਂ ਤੇ ਬਾਏ ਨੇਮ ਪਰਚਾ ਦਰਜ ਕਰਨਾ ਪੈ ਰਿਹਾ ਹੈ, ਤਾਂ ਫਿਰ ਉਹ ਜਿਹੜੇ ਨਵੀਂ ਕਹਾਣੀ ਦੱਸੀ ਜਾ ਰਹੀ ਹੈ ਉਹ ਸਹੀ ਕਿਵੇਂ ਹੋ ਸਕਦੀ ਹੈ? ਇਹਦੇ ਨਾਲ ਹੀ ਲੋਕ ਇਹ ਕਹਿ ਰਹੇ ਨੇ ਕਿ ਜਿੱਦਾਂ ਪੁਲਿਸ ਵਾਲਿਆਂ ਦਾ ਲੋਕਾਂ ਦੇ ਨਾਲ ਵਰਤਾਓ ਹੁੰਦਾ ਹੈ, ਪੁਲਿਸ ਵਾਲੇ ਜਿੱਦਾਂ ਬਿਹੇਵ ਕਰਦੇ ਨੇ, ਤੇ ਜਿਵੇਂ ਹੁਣ ਐਡਵੋਕੇਟ ਸਾਹਿਬ ਕਹਿ ਰਹੇ ਨੇ ਵੀ ਨਹੀਂ ਜੀ, ਉਹ ਪੁਲਿਸ ਵਾਲਿਆਂ ਦੀ ਤਾਂ ਕੋਈ ਗਲਤੀ ਨਹੀਂ ਗੀ ਤੇ ਪਹਿਲਾਂ ਇਹਨਾਂ ਨੇ ਗਲਤੀ ਕੀਤੀ ਹੈ, ਲੋਕਾਂ ਨੂੰ ਇੰਜ ਲੱਗ ਰਿਹਾ ਵੀ ਇਹ ਤਾਂ ਪੁਲਿਸ ਦਾ ਪੂਰਾ ਵਰਤਾਓ, ਪੁਲਿਸ ਦਾ ਪੂਰਾ ਬਿਹੇਵੀਅਰ ਹੀ ਇਹ ਚੇਂਜ ਕਰਕੇ ਦੱਸਿਆ ਜਾ ਰਿਹਾ ਹੈ। ਇਸ ਤਰ੍ਹਾਂ ਨਹੀਂ ਹੋ ਸਕਦਾ। ਪੁਲਿਸ ਵਾਲਿਆਂ ਦਾ ਆਮ ਲੋਕਾਂ ਦੇ ਪ੍ਰਤੀ ਜਿਹੜੀ ਬੋਲੀ ਹੈ, ਜਿਹੜਾ ਵਿਵਹਾਰ ਹੈ, ਜਿਹੜਾ ਵਰਤਾਓ ਹੈ, ਉਹ ਜਿੱਦਾਂ ਦਾ ਇਹ ਹੁਣ ਨਵੀਂ ਕਹਾਣੀ 'ਚ ਦੱਸਿਆ ਜਾ ਰਿਹਾ, ਇਦਾਂ ਦਾ ਨਹੀਂ ਹੋ ਸਕਦਾ। ਹੁਣ ਤੁਸੀਂ ਇਹਦੇ ਤੇ ਆਪਣਾ ਵਿਚਾਰ, ਮੈਂ ਬਾਰ-ਬਾਰ ਕਹਿ ਰਿਹਾ, ਰੱਖਿਓ। ਦੇਖੋ, ਪਿਛਲੇ ਦਿਨੀ ਜਦੋਂ ਇਹ ਘਟਨਾਕ੍ਰਮ ਵਾਪਰਿਆ ਤਾਂ ਉਸ ਤੋਂ ਬਾਅਦ ਵੱਡੇ ਸਵਾਲ ਕਈ ਮਾਮਲਿਆਂ ਦੇ ਉੱਪਰ ਉੱਠੇ ਨੇ। ਪਹਿਲਾ, ਜਿਹੜੇ ਪੁਲਿਸ ਐਨਕਾਊਂਟਰ ਪਿਛਲੇ ਦਿਨਾਂ ਤੋਂ ਹੋ ਰਹੇ ਆ ਲਗਾਤਾਰ, ਉਹਨਾਂ ਤੇ ਵੀ ਸਵਾਲ ਉੱਠੇ ਨੇ। ਔਰ ਜਿਸ ਤਰੀਕੇ ਨਾਲ ਇੱਕ ਫੌਜੀ ਅਫਸਰ ਕਰਨਲ ਨੂੰ ਕੁੱਟਿਆ ਗਿਆ, ਉਹਦੇ ਜਿਵੇਂ ਬਾਂਹ ਟੁੱਟੀ ਦੱਸੀ ਜਾ ਰਹੀ ਹੈ, ਉਹਦੇ ਮੁੰਡੇ ਦੇ ਸਿਰ ਦੇ ਵਿੱਚ ਸੱਟਾਂ ਲੱਗੀਆਂ, ਤਾਂ ਸਭ ਤੋਂ ਵੱਡਾ ਸਵਾਲ ਜਿਹੜਾ ਲੋਕਾਂ ਨੂੰ ਜੱਚ ਰਿਹਾ ਉਹ ਇਹ ਹੈ ਕਿ ਚਲੋ ਉਹ ਤਾਂ ਫੌਜੀ ਅਫਸਰ ਸੀ, ਕਰਨਲ ਸੀ, ਜੇ ਉਹਦੀ ਜਗ੍ਹਾ ਕੋਈ ਆਮ ਬੰਦਾ ਹੁੰਦਾ, ਕੋਈ ਮਾਤੜ ਹੁੰਦਾ, ਤਾਂ ਫਿਰ ਤਾਂ ਇੰਨਾ ਕੁਝ ਵੀ ਨਹੀਂ ਹੋਣਾ ਸੀ। ਫਿਰ ਤਾਂ ਆ ਜਿਹੜਾ ਸਸਪੈਂਡ ਕੀਤੇ ਆ ਪੁਲਿਸ ਵਾਲੇ ਜਾਂ ਉਹਨਾਂ ਤੇ ਬਾਏ ਨੇਮ ਹੁਣ ਪਰਚਾ ਹੋ ਰਿਹਾ ਹੈ, ਫਿਰ ਤਾਂ ਇਹ ਇਹਦੇ ਚ ਕੁਝ ਵੀ ਨਹੀਂ ਹੋਣਾ ਸੀ। ਉਹ ਤਾਂ ਕਰਨਲ ਸੀ ਤੇ ਕਰਨਲ ਕਰਕੇ ਚੱਲ ਰੌਲਾ ਪੈ ਗਿਆ। ਲੋਕ ਤਾਂ ਸੋਸ਼ਲ ਮੀਡੀਆ ਤੇ ਇਹ ਵੀ ਸਵਾਲ ਖੜੇ ਕਰ ਰਹੇ ਆ ਵੀ ਭਲਾ ਜੇ ਪੁਲਿਸ ਐਦਾਂ ਬੰਦੇ ਨੂੰ ਕੁੱਟ ਕੇ, ਜੇ ਕੋਈ ਆਮ ਬੰਦਾ ਹੁੰਦਾ ਉਹਨੂੰ ਕੁੱਟ ਕੇ ਤੇ ਬਾਅਦ ਚ ਇਹ ਕਹਿ ਦਿੰਦੀ ਕਿ ਇਹਦੇ ਕੋਲੋਂ ਅਸੀਂ ਆਹ ਚੀਜ਼ ਬਰਾਮਦ ਕੀਤੀ, ਜਾਂ ਇਹ ਆਹ ਚਿੱਟਾ ਵੇਚਦਾ ਸੀ, ਜਾਂ ਇਹ ਤਾਂ ਮਤਲਬ ਫਲਾਣੀ ਫਰਾਕ 'ਚ ਫਿਰਦਾ ਸੀ, ਤਾਂ ਉਹੀ ਕਹਾਣੀ ਚੁਫੇਰੇ ਚੱਲੀ ਜਾਣੀ ਸੀ। ਆਮ ਬੰਦੇ ਦੀ ਸੁਣਦਾ ਕੌਣ ਹੈ? ਇੱਕ ਇੱਥੇ ਸਵਾਲ ਕੁਝ ਲੋਕ ਇਹ ਵੀ ਕਰ ਰਹੇ ਨੇ ਵੀ ਜਦੋਂ ਵੀ ਪੁਲਿਸ ਕਿਸੇ ਵੀ ਬੰਦਿਆਂ ਨੂੰ ਫੜਦੀ ਹੈ ਤੇ ਉਹ ਉਹਨਾਂ ਨੂੰ ਨਾਲ ਖੜਾ ਕੇ ਜਾਂ ਅੱਗੇ ਬਿਠਾ ਕੇ ਪ੍ਰੈਸ ਕਾਨਫਰੰਸ ਕਰਦੀ ਹੈ, ਪੂਰੇ ਮੀਡੀਆ ਨੂੰ ਕੈਮਰਿਆਂ ਦੇ ਸਾਹਮਣੇ ਦੱਸਿਆ ਜਾ ਰਿਹਾ ਹੁੰਦਾ ਵੀ ਇਹਨਾਂ ਨੇ ਆਹ ਕੀਤਾ, ਆਹ ਕੀਤਾ, ਆਹ ਕੀਤਾ, ਤੇ ਉਦੋਂ ਹੀ ਕਾਨੂੰਨੀ ਤੌਰ ਤੇ ਉਹਨਾਂ ਫੜੇ ਗਏ ਬੰਦਿਆਂ ਨੂੰ ਬੋਲਣ ਦਾ ਅਧਿਕਾਰ ਕਿਉਂ ਨਹੀਂ ਦਿੱਤਾ ਜਾਂਦਾ? ਉਹਨਾਂ ਨੂੰ ਵੀ ਆਪਣੀ ਗੱਲ ਮੀਡੀਆ ਸਾਹਮਣੇ ਰੱਖਣ ਦਾ ਅਧਿਕਾਰ ਕਿਉਂ ਨਹੀਂ ਹੁੰਦਾ?
ਕੀ ਇੱਕ ਪੱਖ ਹੀ ਲੋਕਾਂ 'ਚ ਜਾਣਾ ਚਾਹੀਦਾ? ਕੀ ਜੋ ਪੁਲਿਸ ਦੱਸ ਰਹੀ ਹੁੰਦੀ ਹੈ ਮੀਡੀਆ ਨੂੰ, ਉਹ ਹੀ ਆਖਰੀ ਤੇ ਅੰਤਮ ਤੇ ਸਹੀ ਸੱਚ ਹੁੰਦਾ? ਹੁਣ ਸਵਾਲ ਇਹ ਹੈ, ਬਹੁਤ ਸਾਰੇ ਕੇਸਾਂ ਦੇ ਵਿੱਚ ਜੋ ਕਹਾਣੀਆਂ ਪੁਲਿਸ ਨੇ ਘੜੀਆਂ ਹੁੰਦੀਆਂ ਜਾਂ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਪੁਲਿਸ ਲੈ ਕੇ ਜਾਂਦੀ ਹੈ, ਅਦਾਲਤ ਦੇ ਵਿੱਚ ਉਹ ਝੂਠੀਆਂ ਸਾਬਤ ਹੋ ਜਾਂਦੀਆਂ ਨੇ। ਉਲਟਾ ਅਦਾਲਤ ਨਾਲੇ ਤਾਂ ਫੜੇ ਗਏ ਬੰਦਿਆਂ ਨੂੰ ਬਰੀ ਕਰਦੀ ਹੈ, ਨਾਲੇ ਪੁਲਿਸ ਨੂੰ ਬਹੁਤ ਸਾਰੇ ਕੇਸਾਂ 'ਚ ਅਦਾਲਤਾਂ ਨੇ ਝਾੜ ਵੀ ਪਾਈ ਹੈ ਵੀ ਤੁਸੀਂ ਝੂਠੀ ਕਹਾਣੀ ਘੜ ਲਿਆਂਦੀ, ਇਹ ਕਹਾਣੀ ਤਾਂ ਬਿਲਕੁਲ ਤੱਥਾਂ ਸਬੂਤਾਂ ਨਾਲ ਮੇਲ ਨਹੀਂ ਖਾਂਦੀ। ਤਾਂ ਫਿਰ ਕੀ ਫੜੇ ਗਏ ਬੰਦਿਆਂ ਨੂੰ ਮੀਡੀਆ ਸਾਹਮਣੇ ਬੋਲਣ ਦਾ ਜਾਂ ਬਿਆਨ ਦੇਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ? ਮੈਨੂੰ ਲੱਗਦਾ ਹੈ ਕਿਸੇ ਵੀ ਬੰਦੇ ਦੀ ਪੱਗ ਉਛਾਲ ਦੇਣੀ, ਮੰਨ ਲਓ ਕੋਈ ਬੰਦਾ ਫੜਿਆ ਗਿਆ, ਪੁਲਿਸ ਨੇ ਫੜ ਲਿਆ ਤੇ ਪੁਲਿਸ ਨੇ ਇਹ ਕਹਿ ਦਿੱਤਾ ਵੀ ਇਹਨੇ ਆਹ ਕੀਤਾ, ਇਹਨੇ ਆਹ ਕੀਤਾ, ਇਹਨੇ ਆਹ ਕੀਤਾ, ਉਸ ਤੋਂ ਬਾਅਦ ਚਾਹੇ ਅਦਾਲਤ ਉਸ ਬੰਦੇ ਨੂੰ ਬਰੀ ਵੀ ਕਰ ਦੇਵੇ ਬਾ ਇੱਜ਼ਤ, ਇਹਦੇ ਬਾਵਜੂਦ ਵੀ ਜਿਹੜੇ ਦੋਸ਼ ਲਾ ਕੇ ਪੁਲਿਸ ਨੇ ਉਸ ਬੰਦੇ ਦਾ ਅਕਸ ਖਤਮ ਕਰ ਦਿੱਤਾ ਸੀ ਜਾਂ ਉਹ ਬੰਦੇ ਦੀ ਜਿੰਨੀ ਇੱਜ਼ਤ ਖਤਮ ਹੋ ਗਈ ਸੀ, ਕੀ ਉਹ ਵਾਪਸ ਆ ਸਕਦੀ ਹੈ? ਇਹ ਗੱਲ ਗੰਭੀਰਤਾ ਨਾਲ ਸੋਚਣ ਵਿਚਾਰਨ ਵਾਲੀ ਬਣਦੀ ਹੈ। ਇਹਦੇ ਵਿੱਚ ਕਿਸੇ ਇੱਕ ਦਾ ਮਾਮਲਾ ਨਹੀਂਗਾ। ਹੁਣ ਅੱਜ ਜੇਕਰ ਕਰਨਲ ਪੁਲਿਸ ਵੱਲੋਂ ਕੁੱਟਿਆ ਜਾ ਸਕਦਾ ਹੈ, ਤਾਂ ਕੱਲ ਨੂੰ ਕੋਈ ਪੁਲਿਸ ਅਫਸਰ ਵੀ, ਚਾਹੇ ਉਹ ਰਿਟਾਇਰ ਹੋ ਕੇ ਜਾਂ ਕਿਸੇ ਪੁਲਿਸ ਅਫਸਰ ਦੇ ਘਰ ਦੇ ਜੀ, ਪਰਿਵਾਰ ਦੇ ਜੀ, ਇਸ ਤਰ੍ਹਾਂ ਹੀ ਧੱਕੇ ਚੜ੍ਹ ਸਕਦੇ ਨੇ। ਹੁਣ ਸਵਾਲ ਇੱਥੇ ਇਹ ਵੀ ਹੈ ਵੀ ਕਰਨਲ ਦੀ ਥਾਂ ਤੇ ਜੇਕਰ ਕੁੱਟਿਆ ਜਾਣ ਵਾਲਾ ਵਿਅਕਤੀ ਪੰਜਾਬ ਪੁਲਿਸ ਦਾ ਹੀ ਕੋਈ ਸੀਨੀਅਰ ਅਫਸਰ ਹੁੰਦਾ, ਮੰਨ ਲਓ ਐਸਪੀ ਹੁੰਦਾ, ਐਸਐਸਪੀ ਹੁੰਦਾ, ਕੋਈ ਆਈਜੀ ਸਿਵਲ ਵਰਦੀ 'ਚ ਹੁੰਦਾ, ਤਾਂ ਫਿਰ ਕੀ ਪੁਲਿਸ ਇੰਨੀ ਦੇਰ ਇਸ ਤਰ੍ਹਾਂ ਕਰਦੀ ਜਿੱਦਾਂ ਪੁਲਿਸ ਦੇ ਉੱਪਰ ਸਵਾਲ ਉੱਠੇ ਨੇ? ਕੀ ਪੁਲਿਸ ਤੁਰੰਤ ਹੀ ਬਾਏ ਨੇਮ ਉਹਨਾਂ ਜੂਨੀਅਰ ਬੰਦਿਆਂ ਦੇ ਉੱਪਰ ਕਾਰਵਾਈ ਨਾ ਕਰਦੀ ਬਾਏ ਨੇਮ? ਸੋ ਇਹ ਸਵਾਲ ਲਗਾਤਾਰ ਉੱਠ ਰਹੇ ਨੇ। ਕੱਲ ਜਦੋਂ ਧਰਨਾ ਲਗਾਇਆ ਗਿਆ ਉੱਥੇ ਪਟਿਆਲੇ ਦੇ ਵਿੱਚ, ਤਾਂ ਜਿਹੜੇ ਕਰਨਲ ਦੀ ਘਰਵਾਲੀ ਹੈ ਉਹਨੇ ਫੇਰ ਸਵਾਲ ਉਠਾਏ। ਉਹ ਕਹਿੰਦੀ ਕਿ ਐਸਐਸਪੀ ਜਿਹੜੇ ਆ ਪਟਿਆਲਾ ਦੇ, ਇਹ ਦੋਸ਼ੀਆਂ ਨੂੰ ਬਚਾਉਣ ਦੀ ਇਸ ਕਰਕੇ ਕੋਸ਼ਿਸ਼ ਕਰ ਰਹੇ ਨੇ ਵੀ ਇੱਕ ਉਹ ਉਹ ਜੇ ਕਥਿਤ ਦੋਸ਼ੀ ਜਿਨ੍ਹਾਂ ਦੇ ਉੱਪਰ ਉਹ ਦੋਸ਼ ਲਾ ਰਹੀ, ਉਹ ਕਹਿੰਦੀ ਕਿ ਇੱਕ ਜਿਹੜਾ ਪੁਲਿਸ ਅਫਸਰ ਹੈ ਉਹ ਐਸਐਸਪੀ ਸਾਹਿਬ ਦਾ ਖਾਸਮ ਖਾਸ ਹੈ, ਨੇੜਲਾ ਹੈ, ਤੇ ਉਹਨੂੰ ਬਚਾਉਣ ਲਈ ਇਹ ਸਭ ਕੁਝ ਕੀਤਾ ਜਾ ਰਿਹਾ। ਹੁਣ ਉਹ ਕਹਿੰਦੀ ਕਿ ਮੇਰੇ ਤੋਂ ਉਹਨਾਂ ਸਾਰਿਆਂ ਨੇ ਵੀਡੀਓ ਕਾਲ ਕਰ ਕਰਕੇ ਮਾਫੀ ਮੰਗੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ।
ਫੌਜੀ ਅਫਸਰ ਦੀ ਘਰਵਾਲੀ ਕਹਿੰਦੀ ਹੈ ਵੀ ਜੇਕਰ ਉਹਨਾਂ ਨੇ ਇਹ ਕੁਝ ਨਹੀਂ ਸੀ ਕੀਤਾ ਤਾਂ ਫਿਰ ਉਹ ਮਾਫੀ ਕਿਉਂ ਮੰਗ ਰਹੇ ਨੇ? ਫਿਰ ਉਹਨਾਂ ਨੂੰ ਮਾਫੀ ਮੰਗਣ ਦੀ ਲੋੜ ਹੀ ਨਹੀਂ ਸੀ। ਤਾਂ ਇਹ ਸਾਰੇ ਕੁਝ ਦੇ ਦਰਮਿਆਨ ਪੁਲਿਸ ਨੇ ਨਵੀਂ ਕਾਰਵਾਈ ਕੀਤੀ ਹੈ, ਇੱਕ ਨਵੀਂ ਐਫ ਆਈ ਆਰ ਕੀਤੀ ਹੈ, ਨਵਾਂ ਪਰਚਾ ਕਰਕੇ। ਪਹਿਲਾ ਪਰਚਾ ਕੀਤਾ ਸੀ ਢਾਬੇ ਵਾਲੇ ਵੱਲੋਂ ਤੇ ਰੌਲਾ ਪਾ ਰਿਹਾ ਸੀ ਫੌਜੀ ਪਰਿਵਾਰ ਵੀ ਧੱਕਾ ਸਾਡੇ ਨਾਲ ਹੋਇਆ, ਰੌਲਾ ਅਸੀਂ ਪਾ ਰਹੇ ਹਾਂ, ਤੇ ਸ਼ਿਕਾਇਤ ਕਰਤਾ ਮਤਲਬ ਪੁਲਿਸ ਨੂੰ ਸ਼ਿਕਾਇਤ ਦੇਣ ਵਾਲੇ ਅਸੀਂ ਨਹੀਂ ਲਿਖੇ ਜਾ ਰਹੇ ਪੁਲਿਸ ਵੱਲੋਂ, ਉਹ ਇੱਕ ਢਾਬੇ ਵਾਲਾ ਲਿਖਿਆ ਜਾ ਰਿਹਾ ਜਿਹਦੇ ਕੱਲ ਨੂੰ ਬਿਆਨ ਬਦਲਾਏ ਜਾ ਸਕਦੇ ਨੇ। ਤਾਂ ਹੁਣ ਇੱਕ ਨਵੀਂ ਐਫ ਆਈ ਆਰ ਦਰਜ ਕੀਤੀ ਗਈ ਹੈ ਜਿਹਦੇ ਜਿਹੜਾ ਪਰਚਾ ਕਰਨਲ ਦੇ ਪਰਿਵਾਰ ਵੱਲੋਂ ਹੈ ਤੇ ਨਾਲ ਇੱਕ ਸਿੱਟ ਬਣਾਈ ਗਈ ਹੈ। ਸਿੱਟ ਤਿੰਨ ਪੁਲਿਸ ਅਫਸਰਾਂ ਤੇ ਆਧਾਰਿਤ ਬਣਾਈ ਜਾ ਰਹੀ ਹੈ। ਹੁਣ ਇਹਦੇ ਉੱਪਰ ਵੀ ਫੌਜੀ ਪਰਿਵਾਰ ਕਹਿ ਰਿਹਾ ਵੀ ਪੁਲਿਸ ਵਾਲਿਆਂ ਨੇ ਹੀ ਸਭ ਕੁਝ ਕੀਤਾ ਤੇ ਪੁਲਿਸ ਅਫਸਰਾਂ ਦੀ ਹੀ ਤੁਸੀਂ ਜਾਂਚ ਟੀਮ ਬਣਾ ਰਹੇ ਹੋ, ਤਾਂ ਇਹਦੇ ਵਿੱਚ ਸਾਨੂੰ ਇਨਸਾਫ ਮਿਲਣ ਦੀ ਉਮੀਦ ਹੀ ਨਹੀਂ ਰਹੇਗੀ। ਉਹ ਕਹਿੰਦੇ ਪੁਲਿਸ ਡਿਪਾਰਟਮੈਂਟ ਦੇ ਅਫਸਰ ਆਪਣੇ ਬੰਦਿਆਂ ਨੂੰ ਬਚਾਉਣਗੇ ਜਾਂ ਸਾਨੂੰ ਇਨਸਾਫ ਦੇਣਗੇ। ਹੁਣ ਇਹਦੇ ਵਿੱਚ ਤੁਸੀਂ ਕੀ ਕਹੋਗੇ? ਸਵਾਲ ਵੱਡੇ ਨੇ। ਭਗਵੰਤ ਮਾਨ ਸਰਕਾਰ ਨੇ ਕੱਲ ਮੰਤਰੀ ਹਰਪਾਲ ਚੀਮਾ ਉਹਨਾਂ ਨੇ ਇਸ ਮਾਮਲੇ ਤੇ ਆਪਣਾ ਬਿਆਨ ਦਿੱਤਾ ਹੈ। ਕਹਿੰਦੇ ਵੀ ਅਸੀਂ ਜਿਹੜਾ ਵੀ ਇਸ ਮਾਮਲੇ 'ਚ ਜਿੰਨਾ ਵੀ ਦੋਸ਼ੀ ਹੈ ਉਹ ਤੇ ਸਖਤ ਕਾਰਵਾਈ ਕਰਾਂਗੇ। ਹਰਪਾਲ ਚੀਮਾ ਹੋਰਾਂ ਨੇ ਇਹ ਗੱਲ ਆਖੀ ਹੈ। ਪਰ ਸਵਾਲ ਇੱਥੇ ਇਹ ਉੱਠ ਰਿਹਾ ਕਿ ਇੰਨੀ ਦੇਰ ਦੇ ਨਾਲ ਪੰਜਾਬ ਸਰਕਾਰ ਕਿਉਂ ਬੋਲਦੀ ਹੈ? ਜਦੋਂ ਸਾਰਾ ਪੰਜਾਬ ਬੋਲ ਰਿਹਾ ਹੁੰਦਾ, ਵਿਰੋਧੀ ਪਾਰਟੀਆਂ ਵੀ ਬੋਲ ਰਹੀਆਂ ਹੁੰਦੀਆਂ ਨੇ, ਕੀ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਦੇ ਮੰਤਰੀਆਂ ਨੂੰ, ਨੁਮਾਇੰਦਿਆਂ ਨੂੰ ਗੱਲਾਂ ਪਤਾ ਹੀ ਦੇਰ ਨਾਲ ਲੱਗਦੀਆਂ ਨੇ ਜਾਂ ਜਾਣ ਕੇ ਦੇਰ ਕੀਤੀ ਜਾਂਦੀ ਬੋਲਣ ਦੇ ਵਿੱਚ? ਇਹ ਵੱਡਾ ਸਵਾਲ ਜਿਹੜਾ ਹੈ ਇਹ ਮੂੰਹ ਅੱਡ ਕੇ ਖੜਾ ਹੈ। ਹੁਣ ਉਡੀਕ ਕਰਦੇ ਹਾਂ ਕਿ ਕੀ ਕਾਰਵਾਈ ਹੁੰਦੀ ਹੈ ਸਾਰੇ ਮਾਮਲੇ ਦੇ ਵਿੱਚ। ਹੁਣ ਜਿਹੜੀ ਇਹ ਨਵੀਂ ਗੱਲ ਜਿਹੜੇ ਐਡਵੋਕੇਟ ਪੁਲਿਸ ਵਾਲਿਆਂ ਦੇ ਦੱਸ ਰਹੇ ਨੇ, ਭਾਵੇਂ ਪੁਲਿਸ ਵਾਲਿਆਂ ਦਾ ਪਰਿਵਾਰ ਦੱਸ ਰਿਹਾ ਹੈ, ਇਹ ਕਹਾਣੀ ਬਹੁਤ ਸਾਰੇ ਲੋਕਾਂ ਨੂੰ ਜੱਚ ਨਹੀਂ ਰਹੀ। ਮੈਂ ਤੁਹਾਡਾ ਵੀ ਵਿਚਾਰ ਇਹਦੇ ਉੱਪਰ ਪੁੱਛਿਆ ਔਰ ਪੁਲਿਸ ਦਾ ਇਹ ਪੂਰਾ ਜੋ ਵਰਤਾਓ ਹੈ ਇਸ ਮਾਮਲੇ ਤੇ ਜਿਸ ਤਰ੍ਹਾਂ ਸਾਹਮਣੇ ਆਇਆ। ਕੱਲ ਇੱਕ ਫੌਜੀ ਅਫਸਰ ਸੀਗਾ ਜਿਹੜਾ ਪਟਿਆਲੇ ਆਇਆ ਸੀਗਾ, ਜੰਮੂ ਕਸ਼ਮੀਰ ਚ ਉਹਦੀ ਡਿਊਟੀ ਹੈ, ਉਹਨੇ ਬੜੇ ਵੱਡੀ ਗੱਲ ਆਖੀ ਹੈ। ਉਹ ਕਹਿੰਦਾ ਵੀ ਦੇਖੋ ਇਹ ਪੁਲਿਸ ਵਾਲੇ ਇੱਥੇ ਗੋਲੀਆਂ ਚਲਾ ਕੇ ਤੇ ਐਂ ਬਣਾਉਂਦੇ ਨੇ ਵੀ ਜਿਵੇਂ ਇਹਨਾਂ ਨੇ ਬਹੁਤ ਵੱਡਾ ਕੋਈ ਐਨਕਾਊਂਟਰ ਜਾਂ ਮੁਕਾਬਲਾ ਕਰਤਾ ਹੈ। ਉਹ ਕਹਿੰਦਾ ਇਹ ਜੇਕਰ ਇਹਨਾਂ ਨੇ ਅਸਲੀ ਐਨਕਾਊਂਟਰ ਦੇਖਣਾ ਨਾ, ਜਿੱਥੇ ਜੰਮੂ ਕਸ਼ਮੀਰ 'ਚ ਸਾਡੀ ਡਿਊਟੀ ਹੈ ਉੱਥੇ ਆਓ।
ਕਹਿੰਦਾ ਫਿਰ ਪਤਾ ਲੱਗ ਜੂ ਜੇ ਸਿਰ ਵੀ ਚੱਕ ਗਏ ਤਾਂ, ਕਿਉਂਕਿ ਕਹਿੰਦਾ ਸਿੱਧੇ ਗ੍ਰਨੇਡ ਦੂਜੇ ਪਾਸੋਂ ਸਾਡੇ ਤੇ ਆਉਂਦੇ ਨੇ। ਤੇ ਕਹਿੰਦਾ ਇੱਕ ਬੰਦੇ ਦੀ ਲੱਤ 'ਚ ਗੋਲੀ ਮਾਰ ਲਈ ਜਾਂ ਇੱਕ ਪਿਸਤੌਲੜੀ ਕਿਸੇ ਤੋਂ ਫੜ ਲਈ, ਕਹਿੰਦਾ ਅਸੀਂ ਨਹੀਂ ਮੰਨਦੇ ਕਿ ਇਹ ਸਾਡੇ ਜਿੰਨਾ ਵੱਡਾ ਕਾਰਨਾਮਾ ਕਰ ਰਹੇ ਨੇ। ਸੋ ਤੁਸੀਂ ਇਹ ਸਭ ਘਟਨਾ ਦੇ ਉੱਪਰ ਕੀ ਸੋਚਦੇ ਹੋ? ਪੂਰਾ ਪੰਜਾਬ ਇਹਦੇ ਉੱਪਰ ਆਪੋ ਆਪਣੀ ਰਾਏ ਰੱਖ ਰਿਹਾ ਹੈ। ਤੁਸੀਂ ਵੀ ਬੋਲਿਓ। ਬਹੁਤ ਮਿਹਰਬਾਨੀ, ਸ਼ੁਕਰੀਆ।